ਇੱਕ ਸਾਡੇ ਘਨੌਰ ਥਾਣੇ ਦੇ ਵਿੱਚ 25/12/2025 ਨੂੰ ਸ਼ਾਮ ਨੂੰ 5 ਕੁ ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਹੈ SBI ਦਾ, ਜਿੱਥੇ ਕੈਸ਼ ਜਮ੍ਹਾਂ ਵੀ ਹੁੰਦਾ, ਕਢਾਇਆ ਵੀ ਜਾਂਦਾ, ਇਹ ਧੰਧਾਰਸੀ ਅੱਡੇ 'ਚ ਬਣਿਆ ਹੋਇਆ। ਉੱਥੇ ਸ਼ਾਮ ਨੂੰ 5 ਕੁ ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ, ਉਹਨੂੰ ਉਹਨਾਂ ਨੇ ਦਬੋਚ ਲਿਆ। ਇੱਕ ਨੇ ਉਹਦੀ ਗਰਦਨ ਫੜ ਲਈ, ਦੂਜੇ ਕੋਲੇ ਜਿਹੜਾ ਸੀਗਾ ਮੁੰਡਾ, ਉਹਨੇ ਤਲਵਾਰ ਫੜੀ ਹੋਈ ਸੀ ਤੇ ਜਿਹੜਾ ਤੀਜਾ ਮੁੰਡਾ ਸੀ, ਉਹ ਫਰੋਲਾ ਫਰਾਲੀ ਕਰ ਰਿਹਾ ਸੀਗਾ। ਉਹਨਾਂ ਨੇ ਉੱਥੇ ਕਰੀਬ 8 ਮਿੰਟ ਰਹੇ ਉਹ। 8 ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉੱਥੋਂ ਮੇਨ ਉੱਥੇ ਬਚਤ ਇਹ ਰਹਿ ਗਈ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ, ਉਹ ਚਾਬੀ ਤਾਂ ਉਹ ਲੱਗ ਗਈ ਉਹਨੂੰ, ਪਰ ਉਹ ਖੁੱਲ੍ਹਿਆ ਨਹੀਂ ਉਹਨਾਂ ਕੋਲੋਂ। ਫਿਰ ਜਿਹੜਾ ਉੱਥੇ ਛੋਟਾ ਮੋਟਾ 5-700 ਹਜ਼ਾਰ ਰੁਪਏ ਦਾ ਕੈਸ਼ ਸੀਗਾ, ਉਹ ਉੱਥੋਂ ਲੈ ਕੇ ਫਰਾਰ ਹੋ ਗਏ। ਜਿਹੜੀ ਇਹ ਬੜੀ ਸਨਸਨੀਖੇਜ਼ ਵਾਰਦਾਤ ਸੀ। ਇਸ ਸੰਬੰਧੀਆਂ ਮਾਣਯੋਗ SSP ਸਾਹਿਬ ਸਰਦਾਰ ਨਾਨਕ ਸਿੰਘ IPS ਅਤੇ ਸਾਡੇ SPD ਸਾਹਿਬ ਯੋਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ, ਜਿਹੜਾ ਇੱਕ ਇੰਸਪੈਕਟਰ ਹੈਰੀ ਬੋਪਾ ਰਾਏ, ਜਿਹੜੇ ਸਪੈਸ਼ਲ ਸੈੱਲ ਇੰਚਾਰਜ ਰਾਜਪੁਰਾ ਨੇ, ਤੇ SHO Ghanaur SI Sahib Singh ji, ਇਹਨਾਂ ਦੀਆਂ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ, ਫੁਟੇਜ ਤੇ ਉਹਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟਰੇਸ ਕਰ ਲਿਆ। ਉਹ ਜਿਹਦੇ ਚੋਂ ਇੱਕ ਤਾਂ ਹੈਗਾ ਲਖਵਿੰਦਰ ਸਿੰਘ, ਇੱਕ ਦੀਪਕ ਕੁਮਾਰ ਹੈ ਤੇ ਕਮਲਦੀਪ ਸਿੰਘ। ਇਹ ਹਰਿਆਣੇ 'ਚ ਨਾਲ ਲੱਗਦਾ ਇਸਮਾਲਾਬਾਦ ਦੇ ਰਹਿਣ ਵਾਲੇ ਨੇ। ਤੇ ਇਹਦੇ ਵਿੱਚੋਂ ਅਸੀਂ ਕੱਲ੍ਹ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਤੇ ਉਹ ਤੋਂ ਅਸੀਂ ਜਿਹੜੀ ਕੁਛ ਜਿਹੜੇ ਪੈਸੇ ਸੀਗੇ, ਜਿਹੜੇ ਵਾਰਦਾਤ ਕੀਤੀ ਸੀ, ਉਹ ਵੀ ਬਰਾਮਦ ਹੋ ਗਏ ਨੇ। ਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ, ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਸੀ। ਕੁਰੂਕਸ਼ੇਤਰਾ ਵੀ ਇਹ ਕੁਝ ਦਿਨ ਪਹਿਲਾਂ ਖੋਹ ਖੂਹ ਕਰਕੇ ਆਇਆ ਸੀਗਾ। ਇਹਨਾਂ ਤੋਂ ਇਹ ਵੀ ਪਤਾ ਲੱਗਿਆ, ਇਹਨਾਂ ਦੇ ਜਿਹੜਾ ਕਮਲਦੀਪ ਆ, ਉਹਦੇ 8-9 ਪਰਚੇ ਦਰਜ ਨੇ। ਜਿਹੜਾ ਅਸੀਂ ਲਖਵਿੰਦਰ ਫੜਿਆ, ਇਹ 'ਤੇ ਵੀ ਪਰਚਾ ਦਰਜ ਹੈ। ਸਾਰੇ ਇੱਕ ਕ੍ਰਿਮੀਨਲ ਬਿਰਤੀ ਦੇ ਮਤਲਬ ਬੰਦੇ ਸੀਗੇ, ਜਿਹੜੇ ਪੰਜਾਬ ਤੇ ਹਰਿਆਣਾ ਦੇ ਨਾਲ ਬਾਰਡਰਾਂ ਤੇ ਮਤਲਬ ਦਿਨ ਰਾਤ ਸਨੈਚਿੰਗਾਂ ਕਰਦੇ ਸੀਗੇ ਤੇ ਢਾਬਿਆਂ ਢੂਬਿਆਂ ਤੇ ਰਹਿੰਦੇ ਸੀਗੇ। ਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਦਾ ਰਿਮਾਂਡ ਲਿਆ ਤੇ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿਹੜੀਆਂ ਸਾਡੇ ਏਰੀਆ 'ਚ ਵਾਰਦਾਤਾਂ ਹੋਈਆਂ ਸਨੈਚਿੰਗ ਦੀਆਂ, ਉਹ ਸਾਰੀਆਂ ਇਹਨਾਂ ਤੋਂ ਟਰੇਸ ਹੋਣਗੀਆਂ। ਤੇ ਜਿਹੜਾ ਦੂਜਾ ਬੰਦਾ ਕਮਲਦੀਪ, ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਵਾਰੰਟ ਤੇ, ਤੇ ਉਦੋਂ ਵੀ ਇਹਨਾਂ ਤੋਂ ਖੁਲਾਸਾ ਕਰਕੇ ਇਹ ਰਿਕਵਰੀ ਕਰਾਵਾਂਗੇ ਜੀ।
ਸਰ ਜੀ, ਸ਼ੰਭੂ ਵਾਲਿਆਂ ਨੇ ਗੋਲੀਆਂ ਫੜੀਆਂ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਇਹ ਥਾਣਾ ਸ਼ੰਭੂ ਵਾਲਿਆਂ ਨੇ ਜੀ, ਥਾਣਾ ਸ਼ੰਭੂ ਵਾਲਿਆਂ ਨੇ ਕੱਲ੍ਹ ਇੱਥੇ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਏਰੀਏ 'ਚ। ਉੱਥੇ ਏਐਸਆਈ ਗੁਰਮੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਸੀ। ਉਹਨਾਂ ਨੇ ਉੱਥੇ ਉਧਰੋਂ ਰਮਨਦੀਪ ਸਿੰਘ ਪੁੱਤਰ ਗੁਰਬਾਜ ਸਿੰਘ ਵਾਸੀ ਪਿੰਡ ਘੜਾਮ ਦਾ ਇੱਕ ਵਿਅਕਤੀ ਹੈ, ਉਹਨੂੰ ਫੜਿਆ। ਉਹਦੇ ਕੋਲੋਂ 8040 ਲੋਮੋਡਲਿਟ ਦੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਹਦੇ ਖਿਲਾਫ FIR number 1 under section 226185 ਉਹਦੇ ਖਿਲਾਫ ਕਾਰਵਾਈ, ਐਨਡੀਪੀਐਸ ਦਾ ਪਰਚਾ ਦਿੱਤਾ ਜੀ। ਤੇ ਇਹ ਤੇ ਪਹਿਲਾਂ ਵੀ ਖੰਨੇ ਪਰਚਾ ਦਰਜ ਹੈ। ਇਹ 8000 ਗੋਲੀਆਂ ਕਾਫੀ ਹੈਵੀ ਰਿਕਵਰੀ ਹੈ, ਕਮਰਸ਼ੀਅਲ ਰਿਕਵਰੀ ਹੈ। ਇਹ ਜਿੱਥੋਂ ਤੱਕ ਹਜੇ ਇਹਦੀ ਇਨਵੈਸਟੀਗੇਸ਼ਨ ਜਾਰੀ, ਅੱਜ ਇਹਦਾ ਰਿਮਾਂਡ ਲਿਆ।
ਸਰ, ਇਹ ਕਿਸ ਚੀਜ਼ ਤੇ ਆ ਰਿਹਾ ਸੀਗਾ ਜੀ?
ਇਹ ਪੈਦਲ ਸੀਗਾ ਜੀ, ਬੈਗ ਸੀਗਾ ਇਹਦੇ ਕੋਲ।
ਇਹਦੇ ਬੈਗ
ਇਹਨਾਂ ਦੋਨਾਂ
ਅੱਗੋਂ ਕਿਤੋਂ ਬੱਸ ਬੁੱਸ 'ਚ ਆਇਆ ਸੀਗਾ ਕਿਤੋਂ, ਇੱਥੇ ਆ ਕੇ ਉਤਰ ਗਿਆ ਸੀ।
'ਚ ਪਾਈ ਵੀ ਸੀਗੀ ਜੀ?
ਇਹ ਨਾਕਾ ਦੇਖ ਕੇ ਨਾ ਪਿੱਛੇ ਉਤਰ ਜਾਂਦੇ ਆ।
ਸਰ, ਕੋਈ ਮੁੱਢਲੀ ਪੁੱਛਗਿੱਛ 'ਚ ਮੰਨਿਆ ਕੁਛ ਵੀ ਕਿੱਥੋਂ ਲੈ ਕੇ ਆਇਆ ਸੀ, ਕਿੱਥੇ ਸਪਲਾਈ ਕਰਨੀ ਸੀਗੀ ਜਾਂ ਰਿਟੇਲ 'ਚ ਵੇਚਦਾ ਸੀਗਾ ਜੀ?
ਇਹ ਯੂਪੀ ਸਾਈਡ ਤੋਂ ਦੱਸਦਾ ਹੈ ਜੀ, ਹਜੇ ਐਗਜ਼ੈਕਟ ਨਹੀਂ ਦੱਸ ਰਿਹਾ। ਲਖਮੀਰਪੁਰ ਖੀਰੀ ਯੂਪੀ ਕੋਈ ਇੱਥੇ ਇਹਨਾਂ ਦਾ ਕੋਈ ਉਹ ਉੱਥੋਂ ਆ ਰਿਹਾ ਸੀਗਾ ਇਹ।
ਅੱਛਾ ਜੀ।
ਯੂਪੀ ਉੱਥੇ ਕੋਈ ਹਜੇ ਐਗਜ਼ੈਕਟ ਨਹੀਂ ਦੱਸ ਰਿਹਾ ਕੀ ਗੱਲ ਹੈ, ਜਾਂ ਕੋਈ ਜ਼ਮੀਨ ਇਹਨੇ ਠੇਕੇ ਤੇ ਲਈ ਹੈ ਜਾਂ ਉੱਥੇ ਕੋਈ ਨਾ ਕੋਈ ਹੈਗਾ ਇਹਦਾ ਕਾਰੋਬਾਰ।
ਹਾਂਜੀ।
ਘੜਾਮ ਵੀ ਇਹਨਾਂ ਦੀ ਇੱਥੇ ਦੇਵੀਗੜ੍ਹ ਏਰੀਏ 'ਚ ਜ਼ਮੀਨ ਹੈਗੀ ਹੈ ਤੇ ਉੱਥੇ ਵੀ ਹੈਗੀ ਹੈ, ਤੇ ਪਹਿਲਾਂ ਵੀ ਇਹਦੇ ਖੰਨੇ ਇੱਕ ਪਰਚਾ ਦਰਜ ਹੈ।
ਸਰ, ਜਿਨ੍ਹਾਂ ਕੋਲ ਲੈ ਕੇ ਆਇਆ ਜੀ, ਉਹਨਾਂ ਨੂੰ ਵੀ ਵਿੱਚ ਫਿਰ ਸ਼ਾਮਲ ਕਰੋਗੇ ਤਫਤੀਸ਼?
ਹਾਂਜੀ, ਜਦੋਂ ਸਾਨੂੰ ਅਸਲੀ ਉਹਨਾਂ ਦਾ ਨਾਮ ਪਤਾ ਸਾਰਾ ਪਤਾ ਲੱਗ ਗਿਆ ਤੇ ਉਹਨਾਂ ਨੂੰ ਵੀ ਸ਼ਾਮਲ ਕਰਾਂਗੇ, ਬੈਕਵਰਡ ਫਾਰਵਰਡ ਲਿੰਕ ਇਹਦੇ ਲੱਭਾਂਗੇ ਜੀ।
ਸਰ, ਇੱਕ ਸੇਵਾ ਕੇਂਦਰ ਮਾਮਲੇ 'ਚ ਜਿਵੇਂ ਵੀਡੀਓ ਬੜੀ ਵਾਇਰਲ ਹੋਈ ਸੀ, ਉਹ ਕਿਰਪਾਨ ਦੀ ਨੋਕ ਤੇ ਉਹਨਾਂ ਨੇ ਕੀਤਾ ਸੀਗਾ,
ਸਰ ਜੀ ਦੋਨੋਂ।
ਹਾਂਜੀ,
ਤੇ ਇਸ 'ਚ ਕੋਈ ਲੁੱਟ ਵੀ ਹੋਈ ਸੀ? ਇਸ 'ਚੋਂ ਕੋਈ ਪੈਸੇ ਪੂਸਿਆਂ ਦੀ ਵੀ ਲੁੱਟ ਹੋਈ ਸੀ ਇਹਦੇ ਵਿੱਚ?
ਇਹਦੇ 'ਚ ਮੈਂ ਦੱਸੀ ਤਾਂ ਜਾਂਦਾ ਜੀ, ਤੁਸੀਂ ਦੇਖ ਰਹੇ ਸੀ ਵੀ ਉਹਨੇ ਜਦੋਂ ਉਹ ਮੁੰਡਾ ਸੀਗਾ, ਤਿੰਨ ਮੁੰਡੇ ਐਂਟਰ ਕੀਤੇ, ਉਹ ਜਿਹੜਾ ਮੈਨੇਜਰ ਸੀਗਾ ਉਹਨੂੰ ਮਤਲਬ ਗਰਦਨ ਤੋਂ ਇੱਕ ਨੇ ਤਾਂ ਗਰਦਨ ਤੋਂ ਫੜ ਲਿਆ ਸੀਗਾ ਤੇ ਦੂਜੇ ਉਹ ਲੁੱਟ ਕਰਨ ਦੀ ਕੋਸ਼ਿਸ਼ ਤਾਂ ਸੀਗੀ, ਉੱਥੇ ਕੈਸ਼ ਪਿਆ ਸੀ 50,000 ਲੱਖ ਰੁਪਇਆ, ਪਰ ਇਹਨਾਂ ਤੋਂ ਕਾਹਲੀ ਕਾਹਲੀ 'ਚ ਉਹ ਮਤਲਬ ਉਹ ਖੁੱਲਿਆ ਨਹੀਂ ਹੈਗਾ ਡਰਾਅਰ, ਜਿਸ ਕਰਕੇ ਲੁੱਟ ਦਾ ਜਿਹੜੇ ਉੱਥੇ ਕਾਊਂਟਰ ਤੇ ਉੱਤੇ 500-700 ਹਜ਼ਾਰ ਰੁਪਇਆ ਸੀਗਾ, ਖੁੱਲੇ ਪੈਸੇ ਉਹ ਲੈ ਗਏ, ਬਾਕੀ ਹੋਰ ਲੁੱਟ ਨਹੀਂ ਕੋਈ ਹੋਈ ਸੀ।
ਹਾਂਜੀ। ਇਹ ਕਿੰਨੇ ਟਾਈਮ 'ਚ ਕੇਸ ਹੱਲ ਕਰ ਲਏਗਾ ਜਿਵੇਂ ਲੁੱਟ ਹੋਈ ਸੀ?
ਇਹ ਜੀ ਵਿਦਇਨ 1 ਵੀਕ।
ਠੀਕ ਹੈ।
ਹਾਂ, ਅਸੀਂ ਲੱਗੇ ਹੋਏ ਸੀ, ਸਾਡੇ ਹੱਥ ਨਹੀਂ ਆ ਰਹੇ ਸੀ ਬੰਦੇ, ਸਾਨੂੰ ਟਰੇਸ ਹੋ ਗਏ ਸੀ। ਅਸਲ 'ਚ ਇਹ ਹਰਿਆਣੇ ਦੇ ਬੰਦੇ ਸੀਗੇ ਤੇ ਇਹ ਮਤਲਬ ਇਹ ਇੱਕ ਜਗ੍ਹਾ ਤੇ ਨਹੀਂ ਟਿਕ ਕੇ ਬੈਠਦੇ ਸੀਗੇ, ਢਾਬੇ ਢੁੱਬਿਆਂ ਤੇ ਰਹਿੰਦੇ ਸੀਗੇ।
ਸਰ, ਇਹ ਕਿਸ ਤਰ੍ਹਾਂ ਦੇ ਕੋਈ ਲੁੱਟ ਵਗੈਰਾ ਨੇ ਪਹਿਲਾਂ ਵੀ ਕੋਈ ਕੀਤੀ ਹੈ ਕਿ ਕਹੀ ਜਿਹੀ ਕ੍ਰਿਮੀਨਲ ਕਾਰਵਾਈਆਂ ਕਰਦੇ ਸੀ ਜੀ ਇਹ?
ਹਾਂਜੀ, ਇਹ ਜੀ ਖੋਹਾਂ ਕਰਦੇ ਆ ਜੀ, ਨਸ਼ੇ ਕਰਨ ਦੇ ਆਦੀ ਆ ਜੀ।
ਅੱਛਾ ਜੀ।
ਇਹ ਖੋਹਾਂ ਕਰਦੇ ਆ ਜਿੱਥੇ ਮਰਜ਼ੀ। ਇਹਨਾਂ ਕੋਲੇ ਮੋਟਰਸਾਈਕਲ ਹੈ ਇੱਕ ਸਪਲੈਂਡਰ, ਸਪਲੈਂਡਰ ਹੀ ਸੀ, ਸਪਲੈਂਡਰ ਮੋਟਰਸਾਈਕਲ ਹੈ, ਉਹ ਵੀ ਮੈਨੂੰ ਲੱਗਦਾ ਚੋਰੀ ਦਾ ਹੋਣਾ, ਚੋਰੀ ਦਾ ਹੀ ਹੈ। ਤੇ ਸਪਲੈਂਡਰ ਮੋਟਰਸਾਈਕਲ ਤੇ ਜਿਵੇਂ ਕੁਰੂਕਸ਼ੇਤਰਾ ਸਾਈਡ ਹਰਿਆਣੇ 'ਚ ਗਏ, ਉੱਥੇ ਸਨੈਚਿੰਗ ਕਰ ਲਈ, ਜਿਵੇਂ ਕਿਸੇ ਦੁਕਾਨ ਤੇ ਲੁੱਟ ਖੋਹ ਕਰ ਲਈ। ਜਿਹੜਾ ਇੱਕ ਕਮਲ ਆ, ਉਹਦੇ 9 ਪਰਚੇ ਪਹਿਲਾਂ ਦਰਜ ਨੇ ਲੁੱਟ ਖੋਹ ਦੇ।
ਜਿੱਥੇ ਦਾਅ ਲੱਗਿਆ ਕਰ ਲੈਂਦੇ ਆ ਜੀ।
ਜਿੱਥੇ ਦਾਅ ਲੱਗਿਆ, ਇਹਨਾਂ ਦਾ ਕੰਮ ਹੀ ਇਹੀ ਸੀ, ਹਨੇਰੇ ਸਵੇਰੇ ਚੋਰੀਆਂ ਕਰ ਲੈਂਦੇ ਸੀ। ਕੋਈ ਰਾਤ ਨੂੰ ਬੰਦਾ ਕੋਈ ਫੈਕਟਰੀ 'ਚੋਂ ਆ ਰਿਹਾ, ਉਹਦੇ ਮੋਬਾਈਲ ਖੋਹ ਲਿਆ, ਪੈਸੇ ਖੋਹ ਲਏ, ਮਤਲਬ ਕਾਫੀ ਵਾਰਦਾਤਾਂ ਇਹਨਾਂ ਨੇ ਮਤਲਬ ਕੀਤੀਆਂ।
ਸਰ, ਬਾਕੀ ਜਿਹੜੇ ਇਹਦੇ ਨਾਲ ਦੋ ਬੰਦੇ, ਉਹ ਵੀ ਜਲਦੀ ਟਰੇਸ ਹੋ ਜਾਣਗੇ ਜੀ?
ਹਾਂਜੀ, ਇੱਕ ਤਾਂ ਫੜ ਲਿਆ ਜੀ।
ਅੱਛਾ ਜੀ।
ਹਾਂ, ਸਾਡੀ ਕੁਰੂਕਸ਼ੇਤਰ ਵਾਲਿਆਂ ਨਾਲ ਗੱਲ ਚੱਲ ਰਹੀ ਸੀ ਕਿਉਂਕਿ ਉੱਥੇ ਵੀ ਵਾਂਟਡ ਸੀਗਾ, ਫਿਰ ਉਹ ਸਾਡੀ ਆਪਸ ਦੀ ਜੁਆਇੰਟ ਨਾਲ ਉਹ ਤਾਂ ਉੱਥੇ ਫੜਿਆ ਗਿਆ ਜੀ।
ਠੀਕ ਹੈ।
ਤੀਜਾ ਰਹਿ ਗਿਆ, ਉਹ ਵੀ ਜਲਦੀ ਫੜਿਆ ਜਾਏਗਾ ਜੀ।